ਫਤਿਹ। ਸਰਬੱਤ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਕੀਤੀ ਜਾਂਦੀ ਹੈ ਕਿ ਆਪ ਜੀ ਨੂੰ ਪਤਾ ਹੀ ਹੈ, ਉਪਰਾਲਾ ਭਾਈ ਸਾਹਿਬ ਭਾਈ ਜਗਦੇਵ ਸਿੰਘ ਜੀ ਜੋ ਕਮੇਟੀ ਦੇ ਮੁੱਖ ਸੇਵਾਦਾਰ ਹਨ ਔਰ ਗੁਰਬਾਣੀ ਗਰੁੱਪ ਵੱਲੋਂ ਜੋ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਗੁਰਦੁਆਰਾ ਸਾਹਿਬ ਵਿਖੇ ਇੱਕ ਧਾਰਮਿਕ ਪੇਪਰ ਰੱਖਿਆ ਗਿਆ ਹੈ, ਜਿਸ ਦਾ ਸਮਾਂ ਅੱਜ ਸ਼ਾਮ ਨੂੰ 3:30 ਵਜੇ ਦਾ ਹੈ। ਸੋ ਜਿਸ ਵਿੱਚ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਸਾਰੇ ਹੀ ਸੰਗਤ ਹਾਜ਼ਰੀ ਭਰ ਸਕਦੇ ਹਨ। ਸੋ ਉਸ ਵਿੱਚ ਸਾਹਿਬਜ਼ਾਦਿਆਂ ਦੇ ਇਤਿਹਾਸ ਸੰਬੰਧੀ ਸੌਖੇ ਹੀ ਸਵਾਲ ਜਵਾਬ ਹੋਣਗੇ। ਪ੍ਰਸ਼ਨ ਦੇ ਨਾਲ ਚਾਰ ਉੱਤਰ ਦਿੱਤੇ ਹੋਣਗੇ, ਜਿਨ੍ਹਾਂ ਵਿੱਚੋਂ ਇੱਕ ਤੇ ਟਿਕ ਕਰਨੀ ਹੋਵੇਗੀ। ਸੋ ਸਾਰੀਆਂ ਸੰਗਤਾਂ ਨੇ, ਪਰਿਵਾਰਾਂ ਨੇ ਬੱਚਿਆਂ ਸਮੇਤ ਇਸ ਧਾਰਮਿਕ ਪੇਪਰ ਵਿੱਚ ਪਹੁੰਚ ਕੇ ਸਾਹਿਬਜ਼ਾਦਿਆਂ ਦੇ ਇਤਿਹਾਸ ਤੋਂ ਆਪਾਂ ਜਾਣੂ ਹੋਣਾ ਹੈ। ਸੋ ਇਸ ਉਪਰਾਲੇ ਵਾਸਤੇ ਜੋ ਕੁਝ ਖਰਚੇ ਦੀ ਜ਼ਰੂਰਤ ਹੁੰਦੀ ਹੈ, ਸੋ ਉਹਨਾਂ ਵਿੱਚ ਸੇਵਾਦਾਰ ਭਾਈ ਗੁਰਮੰਦਰ ਸਿੰਘ ਜੀ ਫੌਜੀ, ਉਹਨਾਂ ਨੇ 1000 ਰੁਪਏ ਦੀ ਸੇਵਾ ਕੀਤੀ ਹੈ ਅਤੇ ਬੀਬੀ ਚਰਨਪਾਲ ਕੌਰ ਜੋ ਕਿ ਧੋਬੀਆਣਾ ਰੋਡ ਤੋਂ ਹਨ, ਉਹਨਾਂ ਨੇ 1000 ਰੁਪਏ ਦੀ ਸੇਵਾ ਕੀਤੀ ਹੈ। ਭਾਈ ਹਰਦੇਵ ਸਿੰਘ ਜੀ ਖਿੱਪਲ, ਗਲੀ ਨੰਬਰ 5 ਵਾਲੇ, ਉਹਨਾਂ ਨੇ 1100 ਰੁਪਏ ਅਤੇ ਭਾਈ ਅਮਰੀਕ ਸਿੰਘ ਜੀ ਫੌਜੀ, ਬੀਬੀ ਸਵਰਨਪ੍ਰੀਤ ਕੌਰ, ਗਲੀ ਨੰਬਰ 10/2, ਉਹਨਾਂ ਵੱਲੋਂ 500 ਰੁਪਏ ਦੀ ਸੇਵਾ। ਬੀਬੀ ਸੁਖਵਿੰਦਰ ਕੌਰ, ਉਹਨਾਂ ਵੱਲੋਂ ਵੀ 500 ਰੁਪਏ ਦੀ ਸੇਵਾ। ਸੁਖਮਨੀ ਸਾਹਿਬ ਸੇਵਾ ਸੁਸਾਇਟੀ ਬੀਬੀਆਂ ਵੱਲੋਂ ਵੀ 500 ਰੁਪਏ ਦੀ ਸੇਵਾ ਕੀਤੀ ਗਈ ਹੈ। ਸੋ ਗਲੀ ਨੰਬਰ 8 ਦੀਆਂ ਸੰਗਤਾਂ ਵੱਲੋਂ ਚਾਹ ਪਾਣੀ ਦੇ ਲੰਗਰ ਵਾਸਤੇ ਸੇਵਾ, ਭਾਈ ਗੁਰਜੰਟ ਸਿੰਘ ਜੀ ਦਮਦਮਾ ਸਾਹਿਬ ਵਾਲੇ, ਉਹਨਾਂ ਨੇ 5 ਕਿਲੋ ਦੁੱਧ ਦੀ ਬੱਚਿਆਂ ਵਾਸਤੇ ਜੋ ਚਾਹ ਬਣਨੀ ਹੈ, ਉਸ ਦੀ ਸੇਵਾ ਕੀਤੀ ਹੈ। ਸੋ ਬੇਨਤੀ ਹੈ ਸਾਰੀਆਂ ਸੰਗਤਾਂ ਨੇ, ਕਿਉਂਕਿ ਬੱਚਿਆਂ ਨੂੰ ਛੁੱਟੀਆਂ ਹਨ, ਜਿਨ੍ਹਾਂ ਦੇ ਬੱਚੇ ਨਾਨਕੀਂ ਆਏ ਹੋਏ ਹਨ ਜਾਂ ਕਿਸੇ ਤਰ੍ਹਾਂ ਵੀ ਹਨ, ਸੋ ਸਾਰਿਆਂ ਬੱਚਿਆਂ ਨੇ ਔਰ ਬਜ਼ੁਰਗਾਂ ਨੇ ਇਸ ਧਾਰਮਿਕ ਪੇਪਰ ਵਿੱਚ ਹਾਜ਼ਰੀ ਭਰ ਕੇ ਉਹਨਾਂ ਮਹਾਨ ਸ਼ਹੀਦਾਂ ਦੇ, ਸਾਹਿਬਜ਼ਾਦਿਆਂ ਦੇ ਇਤਿਹਾਸ ਤੋਂ ਆਪਾਂ ਜਾਣੂ ਹੋਣਾ ਹੈ। ਸੋ ਇਹ ਉਪਰਾਲਾ ਸੋ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਤੇ ਗੁਰਬਾਣੀ ਗਰੁੱਪ ਵੱਲੋਂ ਕੀਤਾ ਗਿਆ ਹੈ। ਸੋ ਬੇਨਤੀ ਪ੍ਰਵਾਨ ਕਰਨੀ ਸਾਰੀਆਂ ਸੰਗਤਾਂ ਨੇ ਆਪੋ ਆਪਣੇ ਪੇਪਰ ਬੋਰਡ ਅਤੇ ਪੈਨ ਲੈ ਕੇ, ਸੋ ਵੱਡੀ ਉਮਰ ਦੀਆਂ ਸੰਗਤਾਂ ਨੇ ਆਪਣੀਆਂ ਐਨਕਾਂ ਵੀ ਲੈ ਕੇ ਆਉਣੀਆਂ ਹਨ, ਤਾਂ ਕਿ ਆਪਾਂ ਇਤਿਹਾਸ ਪੜ੍ਹ ਕੇ ਉਸ ਦੇ ਸਹੀ ਉੱਤਰ ਦੇ ਸਕੀਏ। ਸੋ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।